ਹਾਂਜੀ, ਸਤਿ ਸ਼੍ਰੀ ਅਕਾਲ ਜੀ ਮੇਰੇ ਸਾਰੇ YouTube ਵਾਲੇ ਵੀਰਾਂ ਭੈਣਾਂ ਨੂੰ। ਆਸ ਕਰਦੇ ਹਾਂ ਕਿ ਮੇਰੇ ਸਾਰੇ ਵੀਰ ਭੈਣ ਭਰਾ ਵਧੀਆ ਹੀ ਹੋਣਗੇ। ਅੱਜ ਆਪਾਂ ਲੈ ਕੇ ਆਏ ਹਾਂ ਤੁਹਾਡੇ ਵਾਸਤੇ ਫਿਰ ਤੋਂ ਇੱਕ ਨਵੀਂ ਵੀਡੀਓ, ਤੇ ਇਸ ਵੀਡੀਓ ਦੇ ਵਿੱਚ ਆਪਾਂ ਗੱਲ ਕਰਾਂਗੇ, ਸਭ ਤੋਂ ਪਹਿਲਾ ਟੌਪਿਕ ਤਾਂ ਆਪਣਾ ਇਹ ਹੋਊਗਾ ਕਿ ਅਪੁਆਇੰਟਮੈਂਟਾਂ ਬਾਰੇ, ਕਿ ਅਪੁਆਇੰਟਮੈਂਟਾਂ ਦਾ ਕੀ ਹਿਸਾਬ ਕਿਤਾਬ ਚੱਲ ਰਿਹਾ ਵਾ, ਵੀ ਹੁਣ ਕਦੋਂ ਖੁੱਲ੍ਹਣਗੀਆਂ, ਜਾਂ ਜਿਨ੍ਹਾਂ ਨੇ ਮੇਲ ਪਾ ਦਿੱਤੀ ਉਹਨਾਂ ਨੂੰ, ਜਿਨ੍ਹਾਂ ਨੂੰ ਮੇਲ ਆ ਚੁੱਕੀ ਆ ਜਾਂ ਜਿਨ੍ਹਾਂ ਨੂੰ ਮੇਲ ਨਹੀਂ ਆਈ ਉਹਨਾਂ ਨੂੰ ਕਿਉਂ ਨਹੀਂ ਆਈ, ਕੀ ਹਿਸਾਬ ਕਿਤਾਬ, ਇਹਦੇ ਬਾਰੇ ਗੱਲ ਕਰਾਂਗੇ। ਤੇ ਦੂਜੇ ਨੰਬਰ 'ਤੇ ਜਿਹੜਾ ਮੇਨ ਟੌਪਿਕ ਆਪਣਾ ਇਹ ਹੈਗਾ ਕਿ ਹੁਣ ਜਿਨ੍ਹਾਂ ਦੀਆਂ ਅਪੁਆਇੰਟਮੈਂਟਾਂ ਮਿਲ ਗਈਆਂ ਵਾ, ਅਪੁਆਇੰਟਮੈਂਟਾਂ ਤੋਂ ਬਾਅਦ ਵੀਜ਼ਾ ਕਿੰਨੇ ਚਿਰ ਵਿੱਚ ਆਊਗਾ, ਇਹਦੇ ਬਾਰੇ ਵੀ ਆਪਾਂ ਇਸ ਵੀਡੀਓ ਦੇ ਵਿੱਚ ਗੱਲ ਕਰਾਂਗੇ। ਜ਼ਿਆਦਾ ਚਿਰ ਨਾ ਲੈਂਦੇ ਹੋਏ ਕਰਦੇ ਹਾਂ video start. But video start ਕਰਨ ਤੋਂ ਪਹਿਲਾਂ ਹਰ ਵਾਰ ਦੀ ਤਰ੍ਹਾਂ ਤੁਹਾਨੂੰ ਮੈਂ ਇੱਕ ਗੱਲ ਜ਼ਰੂਰ ਕਹਿਣਾ ਨਾ ਕਿ ਜਿਨ੍ਹਾਂ ਨੇ ਸਾਡੇ ਚੈਨਲ ਨੂੰ ਹਾਲੇ ਤੱਕ ਸਬਸਕ੍ਰਾਈਬ ਨਹੀਂ ਕੀਤਾ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ ਤੇ ਨਾਲ ਹੀ ਬੈਲ ਆਈਕਨ ਨੂੰ ਵੀ ਆਲ 'ਤੇ ਸੈੱਟ ਕਰ ਲਵੋ, ਤਾਂ ਜੋ ਅਸੀਂ ਕੋਈ ਵੀ ਨਵੀਂ ਵੀਡੀਓ ਅਪਲੋਡ ਕਰੀਏ ਤੇ ਤੁਹਾਨੂੰ ਉਸ ਨੋਟੀਫਿਕੇਸ਼ਨ ਸਭ ਤੋਂ ਪਹਿਲੀਆਂ ਵਿੱਚ ਮਿਲ ਜਾਵੇ ਤੇ ਤੁਸੀਂ ਉਸ ਵੀਡੀਓ ਵਿੱਚੋਂ ਕੁਝ ਸਿੱਖ ਸਕੋ ਤੇ ਕੁਝ ਸਿਖਾ ਸਕੋ। ਤੇ ਜਿਨ੍ਹਾਂ ਨੇ ਸਾਨੂੰ ਹਾਲੇ ਤੱਕ ਇੰਸਟਾਗ੍ਰਾਮ ਦੇ ਉੱਤੇ ਫੋਲੋ ਨਹੀਂ ਕੀਤਾ, ਸਾਨੂੰ ਜਾ ਕੇ ਇੰਸਟਾਗ੍ਰਾਮ 'ਤੇ ਵੀ ਫੋਲੋ ਕਰ ਲਵੋ, ਉਸ ਦਾ ਲਿੰਕ ਤੁਹਾਨੂੰ ਮਿਲ ਜੂਗਾ ਡਿਸਕ੍ਰਿਪਸ਼ਨ ਦੇ ਵਿੱਚ। ਤੇ ਜੇਕਰ ਤੁਹਾਡਾ ਕੋਈ ਵੀ ਸਵਾਲ ਹੈਗਾ ਵਾ, ਤੁਸੀਂ ਸਾਨੂੰ ਉੱਥੇ ਮੈਸੇਜ ਕਰਕੇ ਪੁੱਛ ਸਕਦੇ ਜੇ, ਆਪਾਂ ਤੁਹਾਨੂੰ ਜਵਾਬ ਜ਼ਰੂਰ ਦੇਵਾਂਗੇ। ਲਓ ਵੀ ਫਿਰ ਕਰਦੇ ਹਾਂ ਵੀਡੀਓ ਸਟਾਰਟ। ਸਭ ਤੋਂ ਪਹਿਲਾਂ ਤਾਂ ਆਪਾਂ ਗੱਲ ਕਰਦੇ ਹਾਂ ਅਪੁਆਇੰਟਮੈਂਟਾਂ ਬਾਰੇ, ਠੀਕ ਹੈ। ਤਕਰੀਬਨ ਜ਼ਿਆਦਾ ਵੀਰਾਂ ਭਰਾਵਾਂ ਨੂੰ ਅਪੁਆਇੰਟਮੈਂਟਾਂ ਮਿਲ ਹੀ ਗਈਆਂ, ਜਿੰਨਾ ਵੀਰਾਂ ਨੂੰ ਪਤਾ ਲੱਗ ਗਿਆ ਕਿ ਅਪੁਆਇੰਟਮੈਂਟਾਂ ਖੁੱਲ੍ਹੀਆਂ ਵਾ, ਉਹਨਾਂ ਨੇ ਮੇਲਾਂ ਆਪਣੀਆਂ ਪਾ ਦਿੱਤੀਆਂ ਵਾ ਅਤੇ ਉਹਨਾਂ ਨੂੰ ਅਪੁਆਇੰਟਮੈਂਟਾਂ ਦੇ ਆਪਣੀ ਜਿਹੜੀ ਮੇਲ ਵੀ ਬਾਅਦ ਵਿੱਚ ਆ ਗਈ ਆ, ਠੀਕ ਆ। ਹੁਣ ਬਸ ਉਹਨਾਂ ਨੇ ਵੀ ਆਪਣਾ ਪਾਸਪੋਰਟ ਲੈ ਕੇ ਹੀ ਜਾਣਾ ਵਾ ਹੁਣ। ਪਰ ਕਈਆਂ ਦਾ ਮੈਸੇਜ ਇਹ ਵੀ ਵੀਰਾਂ ਭਰਾਵਾਂ ਦੇ ਆ ਰਹੇ ਕਿ ਸਾਡੀ ਰਿਜੈਕਟ ਹੋ ਗਈ ਆ ਜਾਂ ਸਾਨੂੰ ਕੋਈ ਮੇਲ ਨਹੀਂ ਆਈ, ਇਹਦਾ ਕੀ ਹਿਸਾਬ ਕਿਤਾਬ ਆ, ਕੀ ਕਾਰਨ ਇਹਦਾ? ਇਹਦਾ ਸਿਰਫ ਇੱਕ ਤੇ ਇੱਕ ਹੀ ਕਾਰਨ ਵਾ ਵੀਰ ਜੀ, ਜਾਂ ਤਾਂ ਤੁਹਾਡਾ ਜਿਹੜਾ ਵਾ ਨੂਲੇ ਉਸ 'ਤੇ ਕੋਈ ਨਾ ਕੋਈ ਖਰਾਬੀ ਹੋਊਗੀ। ਮੇਨ ਕਾਰਨ ਆਪਾਂ ਕਹਿ ਸਕਦੇ ਕਿ ਤੁਹਾਡਾ ਕੋਈ ਖਰਾਬ ਨੂਲਾ ਉਸ ਖਰਾਬੀ, ਮਤਲਬ ਕਿ ਤੁਹਾਡਾ ਫੇਕ ਨੂਲਾ ਉਸਤਾ ਹੋਊਗਾ, ਤੁਹਾਨੂੰ ਗਲਤ ਨੂਲਾ ਉਸਤਾ ਮਿਲਿਆ ਹੋਊਗਾ, ਜਿਸ ਕਰਕੇ ਤੁਹਾਡੀ ਜਿਹੜੀ ਵਾ ਹਾਲੇ ਤੱਕ ਤੁਹਾਨੂੰ ਮੇਲ ਨਹੀਂ ਆਈ, ਜਾਂ ਜਿਹੜੀ ਵਾ ਤੁਹਾਨੂੰ ਕੋਈ ਮੇਲ ਆਈ ਜਿਹਦੇ 'ਚ ਉਹਨਾਂ ਰਿਜੈਕਟ ਰਿਜੈਕਟ ਲਿਖਿਆ ਵਾ, ਇਹਦੇ ਬਾਰੇ ਆਪਾਂ ਗੱਲ ਕਰ ਲਈਏ, ਠੀਕ ਆ। ਅਤੇ ਦੂਜਾ ਕਾਰਨ ਇਹਦਾ ਇਹ ਹੋ ਸਕਦਾ ਵਾ ਕਿ ਕਈ ਵੀਰ ਭਰਾ ਕੀ ਕਰਦੇ ਆ, ਜਦੋਂ ਅਪੁਆਇੰਟਮੈਂਟ, ਜਿਵੇਂ ਆਪਾਂ ਇਸ ਵਾਰ ਆਪਾਂ ਆਪ ਹੀ ਡੇਟ ਆਫ ਬਰਥ ਭਰੀ ਆ, ਨਾਮ ਭਰਿਆ ਵਾ, ਸਰਨੇਮ ਭਰਿਆ ਵਾ, ਨੂਲੇ ਉਸ ਦਾ ਨੰਬਰ ਭਰਿਆ ਵਾ, ਪਾਸਪੋਰਟ ਦੀ ਫੋਟੋ ਅਪਲੋਡ ਕੀਤੀ ਆ, ਪ੍ਰੋਟੋਕੋਲ ਨੰਬਰ ਜਿਹੜਾ ਭਰਿਆ ਵਾ, ਆਪਣਾ ਮੇਲ ਭਰੀ ਆ, ਨੰਬਰ ਭਰਿਆ, ਸਾਰਾ ਕੁਛ ਭਰਿਆ ਵਾ, ਠੀਕ ਆ। ਹੁਣ ਕੀ ਕਿਹਾ ਹੁੰਦਾ ਕਿ ਜਦੋਂ ਤੁਹਾਨੂੰ ਪਤਾ ਕਿ ਵੀਰਾਂ ਭਰਾਵਾਂ ਨੂੰ ਕਾਹਲੀ ਕਾਹਲੀ ਵਿੱਚ ਕਈ ਵਾਰ ਕੋਈ ਨਾ ਕੁਝ ਗਲਤ ਹੋ ਜਾਂਦਾ, ਜਿਵੇਂ ਮਤਲਬ ਕਿ ਆਪਣੇ ਨਾਂ 'ਚ ਕੋਈ ਇੱਕ ਅੱਧਾ ਅੱਖਰ ਗਲਤ ਹੋ ਜਾਂਦਾ ਵਾ, ਜਾਂ ਆਪਣੀ ਜਿਹੜੀ ਵਾ ਮੇਲ ਦਾ ਇੱਕ ਅੱਧਾ ਅੱਖਰ ਗਲਤ ਹੋ ਜਾਂਦਾ ਵਾ, ਠੀਕ ਆ। ਅਤੇ ਜਾਂ ਆਪਾਂ ਕਹਿ ਲਈਏ ਕਿ ਆਪਣਾ ਪ੍ਰੋਟੋਕੋਲ ਨੰਬਰ ਜਿਹੜਾ ਉਹਦਾ ਕੋਈ ਗਲਤ ਹੋ ਜਾਂਦਾ ਵਾ। ਉਹ ਜਦੋਂ ਉਹਨਾਂ ਨੇ ਕੰਟਰੋਲ ਕੀਤਾ ਕਿ ਉਹ ਮਾੜਾ ਮੋਟਾ ਉਹਨਾਂ ਨੂੰ ਗਲਤ ਲੱਗਾ, ਇੱਕ ਅੱਧੇ ਅੱਖਰ ਦਾ ਫਰਕ ਹੋਇਆ, ਅਤੇ ਉਹਨਾਂ ਨੇ ਉੱਥੋਂ ਜਿਹੜਾ ਵਾ ਉਹਨੂੰ ਉਹਦੇ ਬਲੋਕ ਕਰ ਦੇਣਾ ਜਾਂ ਰਿਜੈਕਟ ਕਰ ਦੇਣਾ, ਠੀਕ ਹੈ। ਇਹ ਇੱਕ ਦੋ ਮੇਨ ਕਾਰਨ ਵਾ ਜਿਨ੍ਹਾਂ ਕਰਕੇ ਤੁਹਾਡੇ ਜਿਹੜੀਆਂ ਵਾ ਅਪੁਆਇੰਟਮੈਂਟਾਂ ਨਹੀਂ ਆਈਆਂ, ਠੀਕ ਹੈ। ਬਾਕੀ ਹੋਰ ਕੋਈ ਵੱਡਾ ਇਸ ਤੋਂ ਵੱਡਾ ਕਾਰਨ ਨਹੀਂ ਹੈਗਾ, ਠੀਕ ਹੈ। ਬਾਕੀ ਜਿਨ੍ਹਾਂ ਵੀਰਾਂ ਭਰਾਵਾਂ ਦੇ ਮੇਲ ਪਾਈ ਆ ਪਰ ਹਾਲੇ ਤੱਕ ਮੇਲਾਂ ਉਹਨਾਂ ਨੂੰ ਨਹੀਂ ਆਈਆਂ ਅਪੁਆਇੰਟਮੈਂਟਾਂ ਬਾਰੇ, ਠੀਕ ਆ, ਉਹ ਥੋੜ੍ਹੀ ਜਿਹੀ ਹਲੇ ਵੇਟ ਕਰ ਲਓ। ਜੇਕਰ ਅਪੁਆਇੰਟਮੈਂਟਾਂ ਫੇਰ ਖੋਲ੍ਹਦੀਆਂ ਵਾ ਹੁਣ ਜਦੋਂ, ਉਦੋਂ ਫੇਰ ਇੱਕ ਵਾਰੀ ਭਰ ਕੇ ਵੇਖ ਲਓ ਦੁਬਾਰਾ ਤੋਂ, ਠੀਕ ਹੈ, ਸ਼ਾਇਦ ਤੁਹਾਡਾ ਜਿਹੜਾ ਉਹ ਦੂਜੀ ਚਾਂਸ ਨਿਕਲ ਆਵੇ। ਅਤੇ ਬਾਕੀ ਹੁਣ ਆਪਾਂ ਗੱਲ ਕਰਦੇ ਹਾਂ ਵੀਜ਼ੇ ਬਾਰੇ, ਕਿਉਂਕਿ ਬੜੇ ਵੀਰਾਂ ਭਰਾਵਾਂ ਦੇ ਸਵਾਲ ਆ, ਬੜੇ ਵੀਰਾਂ ਭਰਾਵਾਂ ਨੇ ਆਪਣੀਆਂ ਅਪੁਆਇੰਟਮੈਂਟਾਂ ਮਿਲ ਚੁੱਕੀਆਂ ਵੀਰਾਂ ਭਰਾਵਾਂ ਨੂੰ। ਹੁਣ ਵੀਰਾਂ ਭਰਾਵਾਂ ਦੇ ਇਹੋ ਸਵਾਲ ਵਾ ਕਿ ਸਾਨੂੰ ਅਪੁਆਇੰਟਮੈਂਟ ਮਿਲ ਗਈ ਵਾ, ਅਸੀਂ ਆਪਣਾ ਜਿਹੜਾ ਵਾ ਪਾਸਪੋਰਟ ਜਮ੍ਹਾਂ ਕਰਾਉਣਾ ਵਾ ਹੁਣ, ਅਤੇ ਵੀਜ਼ਾ ਕਿੰਨੇ ਚਿਰ ਵਿੱਚ ਆਊਗਾ? ਪਹਿਲਾਂ ਕੀ ਹੁੰਦਾ ਸੀ, ਪਹਿਲਾਂ ਦੀ ਆਪਾਂ ਗੱਲ ਕਰ ਲਈਏ, ਪਹਿਲਾਂ ਏਜੰਟ ਅਪੁਆਇੰਟਮੈਂਟ ਲੈ ਕੇ ਦਿੰਦੇ ਹੁੰਦੇ ਸੀ। ਆਪਾਂ ਅਪੁਆਇੰਟਮੈਂਟ ਲਈ, ਉਸ ਤੋਂ ਬਾਅਦ ਆਪਾਂ ਗਏ ਉੱਥੇ ਜਾ ਕੇ ਆਪਣਾ ਜਮ੍ਹਾਂ ਕਰਾਏ ਆਪਣਾ ਜਿਹੜਾ ਵਾ ਵੀਜ਼ਾ ਵਾ। ਉਹ ਕਈ ਵਾਰ ਤਾਂ ਮਹੀਨੇ ਵਿੱਚ ਆ ਜਾਂਦਾ, ਕਈ ਵਾਰ 2-2 ਮਹੀਨੇ, 3-3 ਮਹੀਨੇ ਲੱਗ ਜਾਂਦੇ ਹੁੰਦੇ ਸੀ ਵੀਜ਼ਾ ਆਉਣ ਦੇ ਵਿੱਚ, ਠੀਕ ਆ। ਹੁਣ ਇਸ ਵਾਰ ਕੀ ਹਿਸਾਬ ਕਿਤਾਬ ਆ? ਇਸ ਵਾਰ ਆਪਾਂ ਅਪੁਆਇੰਟਮੈਂਟ ਆਪ ਲਈ ਆ, ਆਪਾਂ ਆਪ ਨੂਲਾ ਉਸ ਦਾ ਸੈਂਡ ਕੀਤਾ ਵਾ, ਆਪ ਪਾਸਪੋਰਟ ਸੈਂਡ ਕੀਤਾ ਵਾ, ਆਪ ਆਪਾਂ ਨੰਬਰ ਲਿਖਿਆ ਵਾ, ਆਪ ਹੀ ਆਪਾਂ ਸਾਰਾ ਕੁਛ ਕੀਤਾ ਵਾ, ਨਾਮ ਨੂਮ ਲਿਖਿਆ ਵਾ, ਠੀਕ ਆ। ਅਤੇ ਉਹਨਾਂ ਨੇ ਅਪੁਆਇੰਟਮੈਂਟ ਵੀ ਉਹ ਬੰਦੇ ਨੂੰ ਹੀ ਦਿੱਤੀ ਵਾ, ਜਿਹੜੇ VFS ਵਾਲੇ, ਉਹਨਾਂ ਨੇ ਅਪੁਆਇੰਟਮੈਂਟ ਵੀ ਉਹ ਬੰਦੇ ਨੂੰ ਹੀ ਦਿੱਤੀ ਵਾ ਜਿਨ੍ਹਾਂ ਦਾ ਮਤਲਬ ਕਿ ਹਿਸਾਬ ਦਾ ਸਾਰਾ ਕੁਝ ਸਹੀ ਸੀ। ਕਿ ਜਾਂ ਜਿਹੜੀ ਵਾ VFS ਵਾਲੇ ਪਹਿਲਾਂ ਕੰਟਰੋਲ ਨਹੀਂ ਕਰਦੇ ਹੁੰਦੇ ਸੀ, ਅਪੁਆਇੰਟਮੈਂਟ ਲੈਣ ਤੋਂ ਬਾਅਦ ਜਦੋਂ ਪਾਸਪੋਰਟ ਆਪਣਾ ਜਮ੍ਹਾਂ ਹੋ ਜਾਂਦਾ, ਉਸ ਤੋਂ ਬਾਅਦ ਸਾਰਾ ਕੁਛ ਕੰਟਰੋਲ ਕਰ ਦਿੰਦੇ, ਨੂਲੇ ਉਸ ਦੇ ਬਾਰੇ ਜਾਂ ਡੇਟ ਆਫ ਬਰਥ ਬਾਰੇ ਜਾਂ ਸਾਰਾ ਕੁਛ ਸਹੀ ਆ, ਇਹ ਕੰਟਰੋਲ ਕਰਦੇ ਹੁੰਦੇ ਸੀ ਉਸ ਤੋਂ ਬਾਅਦ ਜਦੋਂ ਆਪਾਂ ਪਾਸਪੋਰਟ ਆਪਣਾ ਜਮ੍ਹਾਂ ਹੋ ਜਾਂਦਾ ਸੀ। ਪਰ ਹੁਣ ਇਸ ਵਾਰ ਕੀ ਹੋਇਆ ਕਿ ਅਪੁਆਇੰਟਮੈਂਟ ਆਪਾਂ ਜਦੋਂ ਲਈ, ਉਦੋਂ ਹੀ ਉਹਨਾਂ ਨੇ ਸਾਰਾ ਕੁਛ ਚੈੱਕ ਕਰ ਲਿਆ ਕਿ ਨੂਲਾ ਉਸ ਦਾ ਸਹੀ ਵਾ, ਡੇਟ ਆਫ ਬਰਥ, ਨਾਮ ਇੱਕੋ ਜਿਹਾ, ਜੋ ਕੋਈ ਖਰਾਬੀ ਤਾਂ ਨਹੀਂ ਹੈਗੀ ਨੂਲੇ ਉਸ ਦੇ ਵਿੱਚ। ਇਹ ਸਾਰਾ ਕੁਛ ਵੇਖਣ ਤੋਂ ਬਾਅਦ ਹੀ ਅਪੁਆਇੰਟਮੈਂਟ ਮਿਲੀ ਆ, ਠੀਕ ਹੈ। ਇਹਦਾ ਮਤਲਬ ਕਿ ਆਪਣਾ ਜਿਹੜਾ ਵਾ ਵੀਜ਼ਾ ਵਾ ਉਹ ਵੀ ਆਉਣ ਦੇ ਚਾਂਸ ਜਿਹੜੇ ਵਾ ਉਹ ਪਹਿਲਾਂ ਵਾ। ਜਿਵੇਂ ਪਹਿਲਾਂ ਆਪਾਂ ਨੂੰ ਮਹੀਨੇ ਵਿੱਚ ਆਉਂਦਾ ਸੀ, ਹੁਣ 15 ਦਿਨ ਵਿੱਚ ਵੀ ਜਿਹੜਾ ਵੀਜ਼ਾ ਵਾ ਆ ਸਕਦਾ ਵਾ। ਜੇਕਰ 15 ਦਿਨਾਂ 'ਚ ਕਿਸੇ ਦਾ ਪਹਿਲਾਂ ਆਇਆ ਸੀ, ਉਹਦਾ ਹੋਰ ਪਹਿਲਾਂ 7 ਇੱਕ ਹਫ਼ਤੇ 'ਚ ਵੀ ਆ ਸਕਦਾ ਵਾ ਵੀਜ਼ਾ, ਠੀਕ ਹੈ। ਇਸ ਵਾਰ ਜਿਹੜੇ ਵੀਜ਼ੇ ਵਾ ਉਹ ਥੋੜ੍ਹੇ ਜਿਹੇ ਪਹਿਲਾਂ ਨਾਲੋਂ ਪਹਿਲਾਂ ਮਤਲਬ ਕਿ ਆਪਾਂ ਕਹੀਏ ਜਿਵੇਂ ਮੰਨ ਲਓ ਮਹੀਨੇ ਵਿੱਚ ਨਿਕਲਦੇ ਸੀ, 15 ਦਿਨਾਂ ਵਿੱਚ ਨਿਕਲਣ ਦੇ ਚਾਂਸ ਹੈਗੇ ਆ। ਇਸ ਵਾਰ ਜਿਹੜੇ ਵਾ ਜਿਹੜੇ ਆਪਣੇ ਵੀਜ਼ੇ ਵਾ ਉਹ ਪਹਿਲਾਂ ਨਿਕਲਣੇ ਆ ਦੂਜਿਆਂ ਦੇ ਹਿਸਾਬ ਨਾਲ, ਕਿਉਂਕਿ VFS ਵਾਲਿਆਂ ਨੇ ਪਾਸਪੋਰਟ ਜਮ੍ਹਾਂ ਕਰਨ ਤੋਂ ਬਾਅਦ ਸਾਰਾ ਕੁਝ ਕੰਟਰੋਲ ਕਰਨਾ। ਜਾਂ ਉਹਨਾਂ ਨੇ ਜਦੋਂ ਅਪੁਆਇੰਟਮੈਂਟ ਦਿੱਤੀ ਉਦੋਂ ਸਾਰਾ ਕੁਝ ਕੰਟਰੋਲ ਕਰ ਲਿਆ ਵਾ, ਹੁਣ ਬਸ ਤੁਹਾਡਾ ਪਾਸਪੋਰਟ ਜਮ੍ਹਾਂ ਹੋਣਾ ਵਾ, ਤੁਹਾਡੇ ਡਾਕੂਮੈਂਟ ਮਾੜੇ ਜਿਹੇ ਕੰਟਰੋਲ ਕਰਨੇ ਉਹਨਾਂ ਨੇ, ਤੁਹਾਨੂੰ ਉਹਨਾਂ ਨੇ ਵੀਜ਼ੇ ਦੀ ਸਟੈਂਪ ਲਾ ਕੇ ਅਤੇ ਤੁਹਾਨੂੰ ਬਾਅਦ 'ਚ ਕੋਰੀਅਰ ਕਰ ਦੇਣਾ ਵਾ ਵੀ ਤੁਹਾਡਾ ਜਿਹੜਾ ਵਾ ਵੀਜ਼ਾ ਵਾ ਓਕੇ ਓਕੇ, ਤੁਹਾਨੂੰ ਨਾਲ ਮੇਲ ਆ ਜਾਣੀ ਇੱਕ।
ਠੀਕ ਹੈ। ਹੁਣ ਜਿਹੜਾ ਪ੍ਰੋਸੈਸ ਵਾ ਇਹ ਚੱਲਣਾ ਵਾ, ਜਿਸ ਕਰਕੇ ਜਿਹੜੇ ਵਾ ਵੀਜ਼ੇ ਵਾ ਉਹ ਛੇਤੀ ਲੱਗਣੇ ਆ, ਠੀਕ ਹੈ। ਬਾਕੀ ਜੇਕਰ ਕਿਸੇ ਵੀਰ ਭਰਾ ਦਾ ਹੋਰ ਕੋਈ ਸਵਾਲ ਹੋਵੇ ਤਾਂ ਸਾਨੂੰ ਕਮੈਂਟ ਕਰਕੇ ਪੁੱਛ ਸਕਦੇ ਜੇ। ਅਤੇ ਇਸ ਵੀਡੀਓ ਵਿੱਚ ਆਪਾਂ ਸਿਰਫ ਇਹੋ ਦੋ ਟੋਪਿਕ ਬਾਰੇ ਗੱਲ ਕਰਨੀ ਸੀ, ਅਪੁਆਇੰਟਮੈਂਟਾਂ ਬਾਰੇ ਅਤੇ ਵੀਜ਼ੇ ਬਾਰੇ, ਕਿਉਂਕਿ ਵੀਰਾਂ ਭਰਾਵਾਂ ਦੇ ਮੈਨੂੰ ਬਹੁਤ ਮੈਸੇਜ ਆ ਰਿਹਾ ਪਰਸਨਲੀ ਵੀ ਕਿ ਆਪਣਾ ਜਿਹੜੇ ਵੀਜ਼ੇ ਹੁਣ ਕਦੋਂ ਲੱਗਣਗੇ ਜਾਂ ਅਪੁਆਇੰਟਮੈਂਟ ਕਦੋਂ ਖੁੱਲ੍ਹੂਗੀ, ਰਿਜੈਕਟ ਹੋਣ ਦੇ ਕੀ ਕਾਰਨ ਵਾ। ਇਹ ਆਪਾਂ ਜਿਹੜੀਆਂ ਮੇਨ ਮੇਨ ਗੱਲਾਂ ਤੁਹਾਨੂੰ ਦੱਸ ਦਿੱਤੀਆਂ ਵਾ। ਜੇਕਰ ਤੁਹਾਡਾ ਕੋਈ ਹੋਰ ਸਵਾਲ ਹੈਗਾ ਵਾ, ਤੁਸੀਂ ਸਾਨੂੰ ਕਮੈਂਟ ਕਰਕੇ ਪੁੱਛ ਸਕਦੇ ਜੇ, ਆਪਾਂ ਤੁਹਾਨੂੰ ਵੀਡੀਓ ਬਣਾ ਕੇ ਜ਼ਰੂਰ ਜਵਾਬ ਦੇਵਾਂਗੇ। ਅਤੇ ਮਿਲਦੇ ਹਾਂ ਤੁਹਾਨੂੰ ਆਪਾਂ ਨੈਕਸਟ ਵੀਡੀਓ ਵਿੱਚ। ਅਤੇ ਜੇਕਰ ਤੁਹਾਨੂੰ ਵੀਡੀਓ ਵਧੀਆ ਲੱਗੀ ਹੋਵੇ ਤਾਂ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ ਅਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਓਨੇ ਚਿਰ ਲਈ ਸਤਿ ਸ਼੍ਰੀ ਅਕਾਲ ਜੀ ਅਤੇ ਟੇਕ ਕੇਅਰ ਜੀ।